ਸਾਨੂੰ ਸ਼ੁੱਧ ਖਾਣ ਵਾਲੀਆਂ ਵਸਤੂਆਂ ਦੀ ਵਰਤੋਂ ਕਰਨੀ ਚਾਹੀਦੀ ਹੈ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਸਟੇਟ ਅਵਾਰਡੀ ਨੌਰੰਗ ਸਿੰਘ ਅਤੇ ਸੁਰਜੀਤ ਸਿੰਘ ਪੰਜੋਲਾ ਨੇ ਪੱਤਰਕਾਰ ਤਰਸੇਮ ਸਿੰਘ ਨਾਲ ਗੱਲਬਾਤ ਕਰਦੇ ਹੋਏ ਕਹੇ। ਇਸ ਮੌਕੇ ਤੇ ਉਹਨਾਂ ਨੇ ਕਿਹਾ ਕਿ ਉਹ ਜਿਹੜਾ ਵੀ ਗੁੜ ਤਿਆਰ ਕਰਦੇ ਹਨ, ਉਸ ਵਿੱਚ ਕਿਸੇ ਵੀ ਕਿਸਮ ਦੀ ਰਸਾਇਣਿਕ ਖਾਦ ਦੀ ਵਰਤੋਂ ਨਹੀਂ ਕੀਤੀ ਜਾਂਦੀ, ਸਗੋਂ ਉਹ ਜੈਵਿਕ ਖੇਤੀ ਕਰਦੇ ਹਨ। ਪੱਤਰਕਾਰ ਤਰਸੇਮ ਸਿੰਘ ਗਿੱਲ ਵੱਲੋਂ ਖੁਦ ਇਸ ਹੈਲ ਅਤੇ ਲੌਟ ਪਿੰਡ ਵਿੱਚ ਜਾ ਕੇ ਸ਼ੁੱਧ ਗੁੜ ਬਣਦਾ ਦੇਖਿਆ। ਉਹਨਾਂ ਵੱਲੋਂ ਇਹ ਗੁੜ ਕਿਸ ਤਰ੍ਹਾਂ ਤਿਆਰ ਹੁੰਦਾ ਹੈ, ਕਿਸਾਨ ਸੁਰਜੀਤ ਸਿੰਘ ਵੱਲੋਂ ਜਾਣਕਾਰੀ ਵੀ ਲਿੱਤੀ ਗਈ। ਇਸ ਮੌਕੇ ਤੇ ਸਟੇਟ ਅਵਾਰਡੀ ਨੌਰੰਗ ਸਿੰਘ ਨੇ ਕਿਹਾ ਕਿ ਚਾਹੇ ਕੋਈ ਵੀ ਵਿਅਕਤੀ ਹੋਵੇ, ਉਸ ਨੂੰ ਕਿਸੇ ਦੀ ਸਿਹਤ ਨਾਲ ਖਿਲਵਾੜ ਨਹੀਂ ਕਰਨਾ ਚਾਹੀਦਾ। ਬਹੁਤ ਸਾਰੇ ਵਿਅਕਤੀ ਆਪਣੇ ਮੁਨਾਫੇ ਦੀ ਖਾਤਰ ਖਾਣ ਵਾਲੀਆਂ ਵਸਤੂਆਂ ਦੇ ਵਿੱਚ ਮਿਲਾਵਟ ਕਰਦੇ ਹਨ, ਜੋ ਕਿ ਬਹੁਤ ਹੀ ਨਿੰਦਣਯੋਗ ਹੈ। ਇਸ ਮੌਕੇ ਤੇ ਦੋਨਾਂ ਹੀ ਕਿਸਾਨਾਂ ਨੇ ਦੱਸਿਆ ਕਿ ਉਹ ਆਪਣੇ ਗੰਨੇ ਦੀ ਖੇਤੀ ਵਿੱਚ ਕਿਸੇ ਵੀ ਦਵਾਈ ਦੀ ਵਰਤੋਂ ਨਹੀਂ ਕਰਦੇ। ਇਹ ਗੁੜ ਸਿਰਫ ਉਹ ਆਪਣੀ ਵਰਤੋਂ ਦੇ ਲਈ ਹੀ ਬਣਾਉਂਦੇ ਹਨ। ਪੀਟੀ ਨਿਊਜ਼ ਪੰਜਾਬ ਦੇ ਨਾਲ ਲੌਟ ਤੋਂ ਨੌਰੰਗ ਸਿੰਘ ਖਰੋੜ ਦੀ ਵਿਸ਼ੇਸ਼ ਰਿਪੋਰਟ।
ਕੀ ਨਾਂ ਪੁੱਤ ਤੇਰਾ?
ਮੋਹਿਤ ਸਿੰਘ।
ਮੋਹਿਤ ਸਿੰਘ, ਕਿਹੜੀ ਕਲਾਸ 'ਚ ਪੜ੍ਹਦੇ ਹੋ?
ਥਰਡ।
ਥਰਡ 'ਚ। ਤੇ ਤੈਨੂੰ ਪਤਾ ਇਹ ਗੁੜ ਕਿਵੇਂ ਤਿਆਰ ਕੀਤਾ ਫਿਰ?
ਗੰਨੇ ਦਾ ਰਸ ਪਾਇਆ ਜਾਂਦਾ, ਫਿਰ ਉਹ 'ਚ ਉਹ ਪਾਇਆ ਜਾਂਦਾ ਤੇਲ
ਰਸ ਕਿਵੇਂ ਕੱਢਿਆ ਜਾਂਦਾ?
ਕਲਾੜੀ ਨਾਲ।
ਹਾਂ, ਜਿਵੇਂ ਹੁਣ ਤੂੰ ਗੰਨੇ ਲਾਉਂਦਾ ਸੀ ਹਨਾ, ਤੇ ਹੁਣ ਤੂੰ ਕੀ ਕਹਿਣਾ ਚਾਹੁੰਦਾ ਵੀ ਇਹ ਇਹ ਵਧੀਆ ਜਾਂ ਚਾਕਲੇਟਾਂ ਵਧੀਆ ਨੇ?
ਇਹ ਵਧੀਆ।
ਇਹ ਬ- ਬੱਚਿਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦਾ ਤੂੰ ਵੀ ਕੀ ਖਾਣਾ ਚਾਹੀਦਾ?
ਗੁੜ ਲਾਣਾ ਹੈ।
ਇਹ ਅ, ਕਿੰਨਾ ਚਿਰ ਚ ਬਣ ਜਾਂਦਾ ਜੀ ਗੁੜ?
ਇਹ ਪੈਂਤੀ ਚਾਲੀ ਮਿੰਟ ਲੱਗ ਜਾਂਦੇ ਨੇ ਜੀ।
ਪੈਂਤੀ ਚਾਲੀ ਮਿੰਟ। ਕਿੰਨਾ ਰਸ ਪੈ ਜਾਂਦਾ ਇਹ ਚ?
ਇਹ 'ਚ ਪੈ ਜਾਂਦਾ ਜੀ ਕੋਈ ਸੱਤ ਪੀਪੇ ਲਾ ਲਓ, ਸੱਤ ਉਹੀ ਸਵਾ ਕੁ ਸੌ ਲੀਟਰ।
ਸਵਾ ਸੌ ਲੀਟਰ ਦੇ ਵਿੱਚੋਂ ਕਿੰਨਾ ਗੁੜ ਤਿਆਰ ਹੋ ਜਾਂਦਾ?
ਪੱਚੀ ਤੋਂ ਤੀਹ ਕਿੱਲੋ।
ਪੱਚੀ ਤੋਂ ਤੀਹ ਕਿੱਲੋ।
ਹਾਂਜੀ।
ਠੀਕ ਹੈ ਜੀ। ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਹੈ ਸਰਜੀਤ ਸਿੰਘ ਜੀ। ਸੁਰਜੀਤ ਸਿੰਘ।
ਸਰਜੀਤ ਸਿੰਘ, ਕਿਹੜਾ ਪਿੰਡ ਹੈ ਜੀ?
ਪੰਜੋਲੀ ਕਲਾਂ ਜੀ।
ਪੰਜੋਲੀ ਕਲਾਂ ਤੋਂ ਤੁਸੀਂ ਅੱਜ ਪਿੰਡ ਲੌਟ ਘੁਲਾੜੀਆਂ ਤੇ ਪਹੁੰਚੇ ਹੋ।
ਹਾਂਜੀ, ਕੱਲ੍ਹ ਦੇ ਆਏ ਵੇ ਜੀ।
ਕੱਲ੍ਹ ਦੇ ਆਏ ਹੋਏ ਹੋ।
ਹਾਂਜੀ, ਕੱਲ੍ਹ ਵੀ ਦਿਹਾੜੀ ਲਾਈ, ਅੱਜ ਫੇਰ ਲੱਗੇ ਹੋਏ।
ਜੀ, ਇਹ ਜਿਹੜਾ ਅ, ਦੇਖਦੇ ਆਪਾਂ ਅ, ਅ, ਮੈਲ ਸਾਫ਼ ਕੀਤੀ ਹੋਈ ਹੈ, ਤੇ ਕਿਵੇਂ ਕਰਦੇ ਹੋ ਫਿਰ ਇਹ ਤੁਸੀਂ?
ਇਹ ਸੋਡਾ, ਮਿੱਠਾ ਸੋਡਾ ਲਾ ਕੇ ਤਾਂ ਸਾਫ਼ ਹੋਣੇ।
ਜੀ।
ਪਹਿਲਾਂ ਉਹ ਘਲਾੜੀ ਚੱਲ ਰਹੀ ਹੈ ਤੁਹਾਡੇ ਸਾਹਮਣੇ, ਗੰਨਾ ਰਸ ਕੱਢ ਰਹੇ ਆ।
ਹਾਂਜੀ।
ਉਹਦੇ ਬਾਅਦ ਇੱਧਰ ਕੜਾਹਿਆਂ 'ਚ ਆਉਂਦਾ ਹੈ, ਇਹਦੀ ਸਫਾਈ ਹੁੰਦੀ ਹੈ ਸਾਰੀ।
ਜੀ। ਜੀ।
ਫਿਰ ਉਧਰੋਂ ਸਫਾਈ ਹੋ ਕੇ ਇੱਧਰਲੇ ਕੜਾਹੇ 'ਚ ਆਉਂਦਾ ਹੈ। ਫਿਰ ਇਹਦੇ ਵਿੱਚ ਸਰ੍ਹੋਂ ਦਾ ਤੇਲ ਪਾ ਕੇ ਫੌੜੀ ਨਾਲ ਅਸੀਂ ਘੋਟਾ ਲਾਇਆ ਜਾਂਦਾ, ਫਿਰ ਇਹਦੀ ਬੱਤ ਦੇਖ ਕੇ ਫਿਰ ਇੱਧਰ ਆਉਂਦਾ, ਫਿਰ ਸ਼ੱਕਰ ਬਣਦੀ ਹੈ।
ਫਿਰ ਸ਼ੱਕਰ ਬਣਦੀ ਹੈ, ਜਾਣੀ ਕਿ ਬਿਨਾਂ
ਫਿਰ ਇਹਨੂੰ ਚੰਡਦੇ ਆ, ਆਹ ਖੁਰਚਣੇ ਪਏ ਨੇ।
ਜੀ ਜੀ ਜੀ।
ਫਿਰ ਉਹਨਾਂ ਨਾਲ ਇਹਦੀ ਚੰਡਾਈ ਕਰਦੇ ਆ, ਇਹਨੂੰ ਰਲਾਉਂਦੇ ਆ ਘੋਲ ਵਿੱਚ, ਬਿਨਾਂ ਕੈਮੀਕਲ ਤੋਂ, ਘਰ ਵਾਸਤੇ।
ਬਿਨਾਂ ਕੈਮੀਕਲ ਤੋਂ ਤਿਆਰ ਕਰਦੇ ਹੋ। ਅ, ਠੀਕ ਹੈ। ਤੇ ਇੱਕ ਬਹੁਤ ਵਧੀਆ ਗੱਲ ਦੇਖੀ ਗਿਆ ਤੁਸੀਂ ਜਿਹੜੇ
ਬਿਨਾਂ ਯੂਰੀਏ ਤੋਂ ਇਹ ਗੰਨਾ ਸਾਡਾ, ਕੋਈ ਯੂਰੀਏ ਦਾ ਇਸਤੇਮਾਲ ਨਹੀਂ ਕਰਿਆ, ਦੇਸੀ ਖਾਦ ਨਾਲ।
ਅੱਛਾ ਜੀ।
ਤੇ ਅੱਗੇ ਸੇਲ ਵੀ ਕਰੋਗੇ ਗੁੜ?
ਨਹੀਂ ਜੀ, ਇੰਨਾ ਫਿਰ ਥੋੜ੍ਹਾ ਹੀ ਲਾਇਆ, ਘਰ ਵਾਸਤੇ ਹੀ ਲਾਉਂਦੇ ਹਾਂ ਜੀ।
ਘਰ ਵਾਸਤੇ? ਠੀਕ ਹੈ ਜੀ।
ਸਬਜ਼ੀ ਸਾਡੀ ਉਹ ਵੀ ਕੈਮੀਕਲ ਤੋਂ ਬਿਨਾਂ, ਉਹ ਵੀ ਅਸੀਂ ਆਪਣੇ ਬੱਚਿਆਂ ਵਾਸਤੇ, ਆਪਣੇ ਵਾਸਤੇ, ਹੋਰ ਬਾਹ ਪੜਾਓ 'ਚ ਵੀ ਜਾਂ ਫਾਲਤੂ ਹੁੰਦੇ ਅਸੀਂ ਦੇ ਦਿੰਦੇ ਹਾਂ, ਪੈਸਾ ਕਦੇ ਨਹੀਂ ਲਿਆ ਕਿਸੇ, ਫਰੀ ਸੇਵਾ।
ਅੱਛਾ ਜੀ। ਜੀ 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 ਜੀ। ਤੇ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਅੱਗੇ ਹੋਰ ਆਪਣੇ ਸੰਗਤਾਂ ਨੂੰ?
ਅਸੀਂ ਕਹਿੰਦੇ ਹਾਂ ਸਾਰੇ ਹੀ ਇੱਕਣਾ ਬੀਜੋ ਜੀ, ਬ- ਬਿਮਾਰੀਆਂ ਤੋਂ ਬਚਣਗੇ। ਜਿਹੜਾ ਸ਼ੂਗਰ ਆ ਉਹ 'ਚ ਖਬਰ ਕਿੰਨੇ ਕੈਮੀਕਲ, ਚੀਨੀ ਜਦ ਤਿਆਰ ਹੁੰਦੀ ਹੈ ਵੀ ਖਬਰ ਕਿੰਨਾ ਕੁਝ ਪਾ ਰਹੇ ਨੇ ਜੀ।
ਬਿਲਕੁਲ ਬਿਲਕੁਲ। ਜੀ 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 ਜੀ, ਬਿਲਕੁਲ ਬਿਲਕੁਲ। ਜੀ ਜੀ। ਆ ਬਾਪੂ ਜੀ ਨੇ ਦੇਖਦੇ ਆ ਤੇਲ ਪਾਇਆ ਸਰੋਂ ਦਾ ਤੇ ਹੁਣ।
ਹਾਂ ਜੀ, ਆਹ ਤੁਹਾਡੇ ਸਾਹਮਣੇ ਹੀ ਹੈ, ਇਹਦੇ ਨਾਲ ਬੱਤ ਲੱਗ ਜਾਣੀ ਹੈ ਇਹਨੂੰ।
ਜੀ ਜੀ
ਹਾਂ, ਇਹ ਫਿਰ ਸੈੱਟ ਹੋ ਜਾਂਦਾ ਇਹਦੇ ਨਾਲ।
ਜੀ ਜੀ।
ਹੁਣ ਇਹ ਆ ਫੌੜੀ ਫਿਰਨੀ ਆ।